ਮੇਰੀ ਤੇ ਹਮੇਸ਼ਾ ਬੇਨਤੀ ਹੁੰਦੀ ਵੀ ਗੁਰੂ ਨਾਨਕ ਆਖਦੇ ਸੀ, ਮਰਦਾਨਿਆਂ ਬਾਣੀ ਆਈ, ਤਾਂ ਅੱਜ ਹਰ ਸਿੱਖ ਨੂੰ ਪੁੱਛੋ ਵੀ ਉਹ ਬਾਣੀ ਗਈ ਕਿੱਥੇ? ਤੇਰੇ ਘਰ ਹੈਗੀ ਜਿਹੜੀ ਬਾਣੀ ਗੁਰੂ ਨਾਨਕ ਲੈ ਕੇ ਆਏ ਸੀ? ਜਿਹੜੀ ਬਾਣੀ ਆਉਣ ਦੀ ਗੱਲ ਗੁਰੂ ਨਾਨਕ ਕਹਿੰਦੇ ਸੀ ਕਿ ਉਹ ਬਾਣੀ ਤੇਰੇ ਘਰ ਹੈਗੀ ਹੈ, ਤੇਰੇ ਜੀਵਨ ਵਿੱਚ ਹੈਗੀ ਹੈ, ਤੇਰੇ ਕੋਲ ਹੈਗੀ ਹੈ? ਗੁਰੂ ਨਾਨਕ ਸਾਹਿਬ ਕੇਵਲ ਗੁਰਬਾਣੀ ਲੈ ਕੇ ਆਏ। ਔਰ ਸਾਰਾ ਸਿੱਖ ਇਤਿਹਾਸ ਪੜ੍ਹ ਲਓ, ਜਿਸ ਵਿਅਕਤੀ ਨੇ ਗੁਰਬਾਣੀ ਸ਼ੁੱਧ ਪੜ੍ਹੀ, ਭਾਈ ਗੋਪਾਲਾ ਜੀ, ਗੁਰੂ ਹਰਗੋਬਿੰਦ ਸਾਹਿਬ ਉਹਨੂੰ ਆਪਣਾ ਸਿੰਘਾਸਣ ਦੇਣ ਵਾਸਤੇ ਵੀ ਤਿਆਰ ਸੀ, ਪਰ ਉਹਨਾਂ ਨੇ ਘੋੜਾ ਮੰਗ ਲਿਆ। ਜਿਸ ਨੇ ਗੁਰਬਾਣੀ ਗਲਤ ਪੜ੍ਹੀ, ਗੁਰੂ ਕਲਗੀਧਰ ਪਾਤਸ਼ਾਹ ਨੇ ਕਿਹਾ, ਭਾਈ ਇਹਦੇ ਚਪੇੜ ਮਾਰੋ, ਇਹ ਬਾਣੀ ਗਲਤ ਪੜ੍ਹ ਰਿਹਾ। ਚਪੇੜ ਖਾਣ ਵਾਲੇ ਨੇ ਆ ਕੇ ਪੁੱਛਿਆ ਵੀ ਮਹਾਰਾਜ, ਜੇ ਬਾਣੀ ਪੜ੍ਹਦਿਆਂ ਵੀ ਚਪੇੜਾਂ ਪੈਣੀਆਂ ਨੇ ਤੇ ਫਿਰ ਕੀ ਕਰੀਏ? ਮਹਾਰਾਜ ਕਹਿੰਦੇ, ਬਾਣੀ ਪੜ੍ਹਨ ਤੋਂ ਚਪੇੜ ਥੋੜਾ ਪਈ ਹੈ ਤੈਨੂੰ, ਬਾਣੀ ਗਲਤ ਪੜ੍ਹਨ ਤੋਂ ਪਈ ਹੈ। ਅੱਜ ਕਿਸੇ ਸਿੱਖ ਨੂੰ ਫਿਕਰ ਹੈ ਕਿ ਮੈਂ ਬਾਣੀ ਪੜ੍ਹਨੀ ਸਿੱਖਣੀ ਹੈ? ਤੁਸੀਂ ਊੜਾ ਸਿੱਖਿਆ ਊਠ ਬਣਾ ਕੇ, ਤੁਸੀਂ ਇਹ ਸਿੱਖਿਆ ਐਪਲ ਬਣਾ ਕੇ, ਤੁਸੀਂ ਕੱਕਾ ਸਿੱਖਿਆ ਕਬੂਤਰ ਬਣਾ ਕੇ, ਪਰ ਤੁਸੀਂ ਓੰਕਾਰ ਤਾਂ ਸਿੱਖਿਆ ਹੀ ਨਹੀਂ। ਕਿ ਸਾਡੇ ਵਿੱਚ ਸ਼ੁੱਧ ਬਾਣੀ ਪੜ੍ਹਨ ਦੀ ਅੱਜ ਕੋਈ ਸੁਚੇਤਤਾ ਹੈ? 21,000, 11,000, 51,000, 1.5 ਲੱਖ, 1.25 ਲੱਖ, ਤੇ ਅੱਜ ਵੀ ਪੜ੍ਹੀ ਜਾਂਦੇ ਆ। ਨਾਨਕ ਕੂੜ ਰਹਿਆ ਭਰਪੂਰ, ਨਾਨਕ ਝੂਠਾ ਹੈ, ਸਾਰੀ ਦੁਨੀਆ ਵਿੱਚ ਪਸਰਿਆ ਹੋਇਆ। ਕੱਲ ਫਿਰ ਸੁਣ ਲਿਓ ਆਸਾ ਦੀ ਵਾਰ ਵਿੱਚ, ਨਾਨਕ ਕੂੜ ਰਿਹਾ ਭਰਪੂਰ, ਤੇ ਕਹਿਣਾ ਕੀ ਸੀ? ਨਾਨਕ ਕੂੜ ਰਿਹਾ ਭਰਪੂਰ। ਨਾਨਕ ਆਖ ਦੁਨੀਆ ਵਿੱਚ ਝੂਠ ਦਾ ਪਸਾਰਾ ਹੈ। ਤੇ 31,000 51,000 ਲੈਣ ਵਾਲਾ ਸਾਰੀ ਉਮਰ ਪੜ੍ਹਦਾ ਰਿਹਾ। ਤੁਸੀਂ ਕਦੇ ਨਹੀਂ ਕਿਹਾ ਉੱਠ ਕੇ, ਭਾਈ ਸਾਹਿਬ ਜੀ ਬਾਣੀ ਤਾਂ ਸ਼ੁੱਧ ਕਰ ਲਓ, ਤੁਹਾਨੂੰ ਤਾਂ ਝੋਨੇ ਦੇ ਪੈਸੇ ਨਹੀਂ ਮਿਲਦੇ, ਤੁਹਾਨੂੰ ਤੇ ਗੰਨੇ ਦੇ ਪੈਸੇ ਨਹੀਂ ਮਿਲਦੇ, ਤੁਹਾਨੂੰ ਤਾਂ ਬਾਣੀ ਪੜ੍ਹਨ ਦੇ ਪੈਸੇ ਮਿਲਦੇ ਨੇ।
ਕੱਲ ਫਿਰ ਸੁਣੋਗੇ ਤੁਸੀਂ, ਨਾਨਕ ਕੂੜ ਰਿਹਾ ਭਰਪੂਰ, ਨਾਨਕ ਝੂਠਾ ਹੈ, ਸਾਰੀਆਂ ਥਾਵਾਂ ਤੇ ਪਸਰਿਆ ਹੋਇਆ। ਕਿਆ ਸ਼ੋਭਾ ਹੈ ਗੁਰੂ ਨਾਨਕ ਸਾਹਿਬ ਦੀ। ਜਿਸ ਵਿਅਕਤੀ ਦੇ ਹਿਰਦੇ ਵਿੱਚ ਇਹ ਬਾਣੀ ਆਈ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਉਹਦੇ ਅੰਦਰ ਕੋਈ ਚਿੰਤਾ ਨਹੀਂ ਬਚੀ। ਬਾਣੀ ਨੇ ਅੰਦਰ ਬਹਿ ਕੇ ਇੱਕ ਗੱਲ ਕਹਿ ਦਿੱਤੀ ਹੈ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਤੂੰ ਚਿੰਤਾ ਕਿਉਂ ਕਰਦਾ? ਚਿੰਤਾ ਤੇ ਉਹਨੂੰ ਹੈ ਜਿਹਨੇ ਤੈਨੂੰ ਪੈਦਾ ਕੀਤਾ, ਫਿਕਰ ਉਸ ਨੂੰ ਹੈ, ਪਰ ਇਹ ਬਾਣੀ ਅੰਦਰ ਆਈ ਨਹੀਂ। ਜਿੰਨੇ ਲੋਕ ਅੱਜ ਡਿਪਰੈਸ਼ਨ ਵਿੱਚ ਨੇ, ਜਿੰਨੇ ਲੋਕ ਅੱਜ ਕਈ ਤਰ੍ਹਾਂ ਦੇ ਮਨੋਵਿਗਿਆਨਕ ਰੋਗਾਂ ਵਿੱਚ ਫਸੇ ਹੋਏ ਨੇ, ਜਾਂ ਕਿੰਨੀਆਂ ਹੀ ਬਿਮਾਰੀਆਂ ਨੇ, ਉਹਨਾਂ ਦਾ ਮੂਲ ਹੀ ਚਿੰਤਾ ਹੈ। ਜੇ ਧੁਰ ਕੀ ਬਾਣੀ ਆ ਜਾਂਦੀ, ਇਹਦੇ ਅਰਥ ਇਹ ਸੀ, ਧੁਰ ਕੀ ਬਾਣੀ ਆਈ ਹਿਰਦੇ ਵਿੱਚ ਆਉਣੀ ਸੀ। ਅਸੀਂ ਪ੍ਰਚਾਰ ਕੀਤਾ ਵੀ ਨਹੀਂ ਜੀ ਬਾਹਰ ਆਈ ਹੈ, ਬਾਹਰ ਨਹੀਂ ਆਉਣੀ, ਅੰਦਰ ਆਉਣੀ ਹੈ। ਜਦੋਂ ਉਹ ਸ਼ਬਦ ਹੈ, ਉਹ ਸ਼ਬਦ ਹੈ ਕਿ ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਹਰ ਸਿੱਖ ਨੂੰ ਕਿਹਾ, ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ, ਇਸ ਬਾਣੀ ਨੂੰ ਝੂਠ ਕਰਕੇ ਨਾ ਮੰਨਿਓ। ਸਭ ਨੂੰ ਕਿਹਾ ਗੁਰਬਾਣੀ ਗਾਵੋ ਭਾਈ। ਦੱਸੋ ਕਿੰਨੇ ਗਾਈ ਹੈ? ਜਿਹਨੇ ਗਾਈ ਉਹ ਕਹਿੰਦਾ ਪੈਸੇ ਦੇ ਦਿਓ।